ਬਦ ਕਿਸਮਤੀ ਜਿਸ ਚੀਜ਼ ਦਾ ਬੰਦੇ ਨੂੰ ਪਤਾ ਨਹੀਂ ਹੁੰਦਾ ਨਾ ਉਸਤੇ ਵੀ ਕਿੰਨ ਤੋਪਰੰਤੂ ਕਰਨ ਲੱਗ ਪੈਂਦਾ ਕਿਸੇ ਦੇ ਪਰਸੰਤ ਤੇ ਮੈਂ ਕਈ ਕੋਟ ਬੂਤ ਪ੍ਰੇਤ ਸੂਕਰ ਮਿਰਗਾ 15 ਦਿਨ ਬੋਲਦਾ ਰਿਹਾ ਵਿਦੇਸ਼ੀ ਗੱਲ ਹੈ ਔਰ ਸਾਰਾ ਰਿਕਾਰਡ ਹੋਇਆ ਟੀਵੀ ਤੇ ਦਿਖਾਉਂਦੇ ਰਹੇ ਪੰਜ ਸੱਤ ਡਾਕਟਰ ਮੈਨੂੰ ਮਿਲੇ ਕਹਿੰਦੇ ਗਏ ਨਹੀਂ ਇਹ ਦੇ ਨਾਲ ਤੇ ਬੜਾ ਵਹਿਮ ਤੇ ਲੇਗਾ ਤੇ ਮੈਂ ਕਿਹਾ ਫਿਰ ਪਹਿਲੇ ਗੁਰੂ ਅਰਜਨ ਦੇਵ ਜੀ ਤੇ ਇਲਜ਼ਾਮ ਲਾ ਲੋ ਆਖਦੇ ਤੇ ਉਹ ਪੈਨ ਮੈਂ ਤੇ ਉਹਦਾ ਖੁਲਾਸਾ ਕੀਤਾ ਜ਼ਮੀਨ ਦੇ ਉੱਤੇ ਕੋਈ 6.5 ਅਰਬ ਦੇ ਕਰੀਬ ਮਨੁੱਖ ਨੇ ਨਾ ਇਸ ਵਕਤ ਉਹ ਗੁਸਤਖੀ ਮਾਲ 6.5 ਅਰਬ ਬੂਤ ਪ੍ਰੇਤ ਵੀ ਮੰਨ ਲਿਆ ਜ਼ਮੀਨ ਦੇ ਉੱਤੇ ਐਸੇ ਵਕਤ 6.5 ਅਰਬ ਦੇ ਕਰੀਬ ਮਨੁੱਖ ਹੋ ਗਏ ਇਤਨੇ ਦੇਵਤੇ ਵੀ ਮੰਨ ਲਿਆ ਦੇਵਤਿਆਂ ਦਾ ਆਵਾਸਾ ਸਤਸੰਗ ਦੇ ਚਾਹੁੰਦਾ ਹੈ ਮੰਦਰਾਂ ਚਾਹੁੰਦਾ ਹੈ ਮਸਜਿਦਾਂ ਚਾਹੁੰਦਾ ਹੈ ਦਰਗਾਹਾਂ ਤੇ ਆਉਂਦਾ ਹੈ ਗੁਰਦਵਾਰਿਆਂ ਚੋਂ ਬੂਤਾਂ ਪ੍ਰੇਤਾਂ ਦਾ ਵਾਸਾ ਵੈਸ਼ਿਆਲਿਆਂ ਚ ਆਉਂਦਾ ਹੈ ਸ਼ਰਾਬਖਾਨਿਆਂ ਚ ਆਉਂਦਾ ਹੈ ਜੂਏਖਾਨਿਆਂ ਚ ਆਉਂਦਾ ਹੈ ਜਿੰਨੇ ਜੁਵਾਰੀ ਬੈਠੇ ਹੁੰਦੇ ਨੇ ਉਤਨੇ ਭੂਤ ਵੀ ਬੈਠੇ ਹੁੰਦੇ ਕਿਸੇ ਮੰਦਰ ਦੇ ਜਿੰਨੇ ਸਤਸੰਗੀ ਬੈਠੇ ਹੁੰਦੇ ਨੇ ਉਤਨੇ ਦੇਵਤੇ ਵੀ ਬੈਠੇ ਹੁੰਦੇ ਔਰ ਮੈਂ ਉਹ ਪੁਰਸ਼ ਵੀ ਦੇਖੇ ਨੇ ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਹੈ ਦੇਵਤਿਆਂ ਨੂੰ ਦੇਖ ਲੈਂਦੇ ਅਜਕਿ ਮੇਰੇ ਕੋਲ ਨਹੀਂ ਆਇਆ ਹਾਂ ਹੁਣ ਸੂਰਤ ਪਹੁੰਚ ਰਹੇ ਨੇ ਗਿਆਨੀ ਬਲਵੰਦਰ ਸਾਹਿਬ ਕਨੇਡਾ ਰਹਿੰਦੇ ਹੈ ਚੰਗੀ ਬਜਨੇ ਕਾਤਮਾ ਸਿਆਟਲ ਦੀ ਗੱਲ ਹੈ ਸਿਆਟਲ ਅਮਰੀਕਾ ਦਾ ਇੱਕ ਸ਼ਹਿਰ ਹੈ ਆ ਜਿੱਥੇ ਜਾਜ਼ ਬਣਦੇ ਨੇ ਉੱਥੇ ਹੀ ਬਣਦੇ ਨੇ ਮਸ਼ਹੂਰ ਹੈ ਉੱਥੇ ਇੱਕ ਗੁਰਦੁਆਰਾ ਹੈ ਪੰਜ ਸੱਤ ਟਰਸਟੀਆਂ ਨੇ ਬਣਾਇਆ ਲੜਾਈ ਝਗੜਿਆਂ ਤੋਂ ਤੰਗ ਆ ਕੇ ਥਾਂ ਥਾਂ ਤੇ ਉਹ ਬਣਾਂਦੇ ਸਨ ਕਬਜ਼ਾ ਦੂਜੇ ਕਰ ਲੈਂਦੇ ਸਨ ਵਿੱਚ ਤੋਂ ਫਿਰ ਉਹਨਾਂ ਨੇ ਕ੍ਰਸ ਬਣਾ ਕੇ ਆਪਣੇ ਕੋਲੋਂ ਖਰਚ ਕਰਕੇ ਗੁਰਦੁਆਰਾ ਬਣਾਇਆ ਜਿਸ ਦਿਨ ਬਣਿਆ ਮੈਨੂੰ ਫੋਨ ਕੀਤਾ ਗਏ ਨੇ ਜੀ ਤੁਸੀਂ ਸਾਨੂੰ ਇੱਕ ਹਫਤਾ ਦੇ ਦੋ ਕਿਸੇ ਤਰੀਕੇ ਨਾਲ ਗਏ ਉੱਥੇ ਉਹ ਉਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਬਿਲਕੁਲ ਪਹਾੜ ਦੇ ਉੱਤੇ ਹੈ ਅਲੱਗ ਰਮੜੀਕ ਜਗ੍ਹਾ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਾਇਨੇ ਬਲਵਿੰਦਰ ਸਿੰਘ ਬੇਕੋਲ ਸੰਗਤ 'ਚ ਬੈਠੇ ਸੀ। ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜ੍ਹੀਆਂ ਵਾਲੇ ਕੌਣ ਬੈਠੇ ਨੇ। ਬੜੇ ਰੂਹਾਨੀ ਲੱਗਦੇ ਨੇ, ਬੜਾ ਪ੍ਰਤਾਪ ਲੱਗਦਾ ਹੈ ਨਾਲ। ਤੇ ਗਾਇਨੇ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਦੇ ਕੱਲੇ ਮਸੇਂ ਜੀ ਬੈਠੇ ਨੇ। ਕਹਿੰਦੇ ਨਹੀਂ ਦੋ ਹੋਰ ਪਿੱਛੇ ਬੈਠੇ ਨੇ। ਗਾਇਨੇ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ। ਸਟੇਟ ਤੇ ਕੋਈ ਨਹੀਂ ਖੈਰ ਬਾਅਦ ਵਿੱਚ ਮੈਂ ਗੈਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੇਰੇ ਸੰਗਤੇ ਚ ਉਤੇਇਚਾ ਉੱਠ ਕੇ ਆਇਆ ਖਲਬਲੇ ਵੀ ਮਚੇ ਤੁਹਾਡੇ ਕੋਲ ਔਖਾ ਹੋ ਕੇ ਵੀ ਗਿਆ ਜਦੋਂ ਮੈਂ ਔਖਾ ਹੋ ਕੇ ਤੇ ਜਾਣਾ ਹੀ ਸੀ ਮੈਂ ਉਹਨੂੰ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਦੇ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਨੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਦੂਜੇ ਦਿਨ ਵੀ ਗਿਆ ਤੀਜੇ ਦਿਨ ਵੀ ਗਿਆ ਗਾਇਨੇ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਦੋ ਬੈਠਦੇ ਨੇ ਮੈਂ ਉੱਥੇ ਹੀ ਬੈਠਣਾ ਸਟੇਜ ਜਿਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਗੰਸਾਬਦਾ ਦਾ ਪ੍ਰਕਾਸ਼ ਆਉਂਦਾ ਹੈ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਤੇ ਗੁੱਟਕੇ ਪੈ ਨੇ ਪੌਥੀਆਂ ਪਈਆਂ ਹੁੰਦੀਆਂ ਨੇ ਖੜਾ ਪ੍ਰਸਾਦ ਦੀ ਦੀਵ ਰੱਖਦੇ ਐਨ ਉਸੇ ਜਗ੍ਹਾ ਤੇ ਗੈਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਏ ਗੈਨੀ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉ-ਜ਼ਾਰ ਰੋਣ ਲੱਗ ਪਏ ਖੰਡੇ ਗੈਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਂ ਸਾਨੂੰ ਬੈਠਣ ਦੇ ਸਾਡੀ ਜਗ੍ਹਾ ਅਸੀ ਰੋਜ਼ ਆਂਦੇ ਮੈਂ ਕਿਹ ਦਿਖਾਈ ਦਿੱਤੇ ਨੇ ਕਹਿੰਦਾ ਹੋਰ ਤੇ ਨਹੀਂ ਕੁਛ ਹੈ ਫਿਰ ਨਹੀਂ ਮੈਂ ਤੇ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਆਉਂਦੇ ਨੇ ਹੁਣ ਮੈਂ ਬਹੁਤਾ ਖੁਲਾਸਾ ਇਸ ਵਾਸੇ ਨਹੀਂ ਕਰਦਾ ਕਈ ਵੇਲੇ ਬੜੇ ਹੁੰਦੇ ਨੇ ਸਮਝ ਕੱਖ ਨਹੀਂ ਆਉਂਦੀ ਕਿੰਦੂ ਬਰਨ ਤੋਂ ਬਹੁਤ ਕਰਦਾ ਹੈ ਏ ਥੋੜੇ ਦਿਨੇ ਨਾ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖਿਆ ਹੈ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿਨੀ ਹੋਈ ਅੰਮ੍ਰਿਤਧਾਰੀ ਉਹਨੂੰ ਇਹ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰ ਦੇਈ ਹੈ ਵੀ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਤੁ ਜਾਣਾ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰਗਮੈਕ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਦਰਬਾਰ ਸਾਹਿਬ ਦੇ ਵਿੱਚ ਬੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ੍ਹ ਕੇ ਸੁਣਾ। ਫਤਹਿ ਮੈਨੂੰ ਕੀ ਆਖੇ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ। ਕਿਨ ਮੈਂ ਫਜਰ ਦੀ ਨਮਾਜ਼ ਪੜ੍ਹਦਾ ਸਾਰਾ ਦਿਨ ਇਹ ਹੀ ਪੜ੍ਹਦਾ ਰਹਿਣਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜ੍ਹਦਾ। ਅਸੀਂ ਜ਼ਿੰਦਗੀ ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆਂ। ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ। ਆਪਾਂ ਫਜਰ ਨੂੰ ਨਹੀਂ। ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕੰਧੇ ਕੋਈ ਤੇ ਧਾਰਾ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਮਿਲਦਾ ਤੇ ਮੈਂ ਕਿ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਬਠਕ ਕਿਉਂ ਰਿਹਾ ਕਹਿੰਦਾ ਠੀਕ ਕਰਾ ਮੁਸਲਮਾਨਾਂ ਜੀ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰੇ ਜਨਮ ਹੋ ਰਿਹਾ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਿਮਾਲ ਸੁਣਾਈ ਔਰ ਆਖਿਆ ਗੈਨੇ ਜੀ ਚੋਂ ਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਆ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਮੈਂ ਕਹ ਹੋਰ ਵੀ ਆਂੰਦਨ ਨਾ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਆਉਂਦੇ ਰੋਸ ਮੇਰੇ ਜੈਸੇ ਇੱਥੇ ਅਨੰਦ ਹੈ ਇੱਥੇ ਰਸ ਹੈ ਤੂੰ ਓਕੇ ਨਾ ਆਉਣਾ ਜੇ 6.5 ਅਰਬ ਦੇ 3 ਜ਼ਮੀਨ ਤੇ ਮਨੁੱਖ ਨੇ ਅਰਮ ਖਰਮਾ ਦੇਵਤੇ ਨੇ ਫਰਿਸ਼ਤੇ ਨੇ ਪਰ ਸਿਰਫ ਇਤਨਾ ਨਹੀਂ ਅਰਮ ਖਰਮਾ ਬੂਤ ਵੀ ਹੈਗੇ ਕਈ ਕੋਟ ਬਹੁਤ ਪ੍ਰੇਤ ਸੁ ਕਰ ਮਿਰਗਾ